ਚੰਡੀਗੜ੍ਹ ਦਾ ਬਦਹਾਲ ਹੋ ਚੁੱਕਿਆ ਹੋਇਆ। ਸਮਾਰਟ ਸਿਟੀ ਦੇ ਵਿੱਚ ਅੱਜ ਚੰਡੀਗੜ੍ਹ ਪੁਲਿਸ ਦੀ ਹੀ ਆਪਣੇ ਫੇਸਬੁੱਕ ਤੇ ਐਡਵਾਈਜ਼ਰੀ ਹੈ ਕਿ ਕਈ ਸੜਕਾਂ ਜਿਹੜੀਆਂ ਨੇ ਉਹ ਬੈਠ ਗਈਆਂ ਨੇ।
ਜੀ। ਅਗਰ ਪੁਲਿਸ ਇਸ ਹਿਸਾਬ ਦੇ ਨਾਲ ਆਪਣਾ ਕੰਮ ਕਰ ਰਹੀ ਹੈ ਕਿ ਦੁਰਘਟਨਾਵਾਂ ਨਾ ਹੋਣ ਤਾਂ ਚੰਗੀ ਗੱਲ ਹੈ।
ਬਿਲਕੁਲ ਜੀ, ਛੋਟਾ ਜਿਹਾ ਸ਼ਹਿਰ ਵੀ ਇਹ ਸੰਭਾਲ ਨਹੀਂ ਸਕਦੇ ਤੇ ਗੱਲਾਂ ਵੱਡੀਆਂ ਵੱਡੀਆਂ ਕਰਨ ਦਾ ਕੋਈ ਫਾਇਦਾ ਨਹੀਂ।
ਹੂੰ ਅਜਿਹਾ ਅਜਿਹਾ ਕਿਉਂ ਲੱਗਿਆ ਐਸਾ ਕਿ ਕਿਹੜਾ ਮੰਜ਼ਰ ਤੁਸੀਂ ਵੇਖਿਆ?
ਸੜਕਾਂ ਤੇ ਬੇਸ਼ੁਮਾਰ ਪਾਣੀ ਭਰਿਆ ਹੋਇਆ ਸੀਗਾ।
ਹੂੰ
ਚਲੋ ਸਾਡੇ ਲਈ ਤਾਂ ਜ਼ੀਰਕਪੁਰ ਕੋਈ ਨਵੀਂ ਚੀਜ਼ ਨਹੀਂ ਹੈ ਟ੍ਰੈਫਿਕ ਜਾਮ ਜਾਂ ਪਾਣੀ ਭਰਨਾ, ਪਰ ਚੰਡੀਗੜ੍ਹ ਵਰਗੇ ਸਮਾਰਟ ਸਿਟੀ ਜਿਹਦਾ ਇੰਨਾ ਬੁਰਾ ਹਾਲ,
ਜੀ। ਹੂੰ ਠੀਕਰਾ ਕਿਹਦੇ ਸਿਰ ਭੰਨੀਏ ਫਿਰ ਆਪਾਂ ਦੋਵੇਂ?
ਇਹ ਠੀਕਰਾ ਤਾਂ ਜੀ ਭੰਨਿਆ ਜਾਏ ਤੇ ਮੈਂਬਰ ਆਫ ਪਾਰਲੀਮੈਂਟ ਕਿਰਨ ਖੇਰ ਤੇ ਹੀ ਭੰਨਿਆ ਜਾਏਗਾ। ਆਪਣਾ ਥੋੜ੍ਹਾ ਜਿਹਾ ਜ਼ੋਰ ਚੰਡੀਗੜ੍ਹ ਦੇ ਮੇਕਅਪ ਤੇ ਵੀ ਕੀਤਾ ਹੁੰਦਾ ਜਾਂ ਭਲਾਈ ਵਾਸਤੇ ਕੀਤਾ ਹੁੰਦਾ ਤੇ ਸ਼ਾਇਦ ਚੰਡੀਗੜ੍ਹ ਦੇ ਵਾਸੀਆਂ ਨੂੰ ਇਹ ਦਿਨ ਨਾ ਦੇਖਣੇ ਪੈਂਦੇ।
ਹੂੰ
ਗੱਲ ਤਾਂ ਨੀਅਤ ਤੇ ਆ ਜਾਂਦੀ ਹੈ ਨਾ।
ਜੀ।
ਤੁਹਾਡੇ ਆਪਣੇ ਘਰ ਹਲਕਾ ਜਿਹਾ ਵੀ ਪਾਣੀ ਭਰ ਜੇ, ਤੁਸੀਂ ਦਸ ਉਪਾਅ ਕਰ ਲੈਂਦੇ ਹੋ, ਪੰਪ ਸੈੱਟ ਲਗਾ ਦਿੰਦੇ ਹੋ, ਕੁਝ ਵੀ ਲਗਾ ਦਿੰਦੇ ਹੋ।
ਬਿਲਕੁਲ। ਅੱਛਾ, ਦਿੱਲੀ ਦੇ ਵਿੱਚ ਤਾਂ ਚਲੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦੇ ਸਿਰ ਠੀਕਰਾ ਭੰਨਿਆ ਗਿਆ।
ਬਿਲਕੁਲ ਜੀ,
ਚੰਡੀਗੜ੍ਹ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ।
ਅਫਸਰ ਸਸਪੈਂਡ ਹੋਣੇ ਚਾਹੀਦੇ ਨੇ ਸਿੱਧਾ ਸਿੱਧਾ ਜੀ।
ਜੀ।
ਇਹ ਕੀ ਕੁਆਲਿਟੀ ਦੇ ਠੇਕੇਦਾਰ ਨੇ ਕੰਮ ਕਰਿਆ, ਤੁਸੀਂ ਕੀ ਚੈੱਕ ਕਰਿਆ?
ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਜਿਹੜੇ ਨਾਮ ਆਉਣ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਤੇ ਉਹਨਾਂ ਤੋਂ ਸਵਾਲ ਪੁੱਛੇ ਜਾਣ।
ਬਿਲਕੁਲ, ਉਹ ਠੇਕੇਦਾਰਾਂ ਤੋਂ ਪੈਸੇ ਵਾਪਸ ਵਸੂਲੇ ਜਾਣ।
ਸਤਿ ਸ਼੍ਰੀ ਅਕਾਲ ਜੀ, Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ Political Hub ਦੇ ਵਿੱਚ।
ਮੈਂ ਸਰਬਜੀਤ ਸਿੰਘ।
ਪਰ ਗੱਲਾਂ ਅੱਜ ਕਰਾਂਗੇ ਬਾਰਿਸ਼ ਦੀਆਂ, ਕਿਉਂਕਿ ਪੰਜਾਬ ਦੇ ਵਿੱਚ ਮੌਨਸੂਨ ਨੇ ਦਸਤਕ ਦਿੱਤੀ ਹੈ। ਪਹਿਲੋਂ ਵੀ ਇੱਕ ਦਿਨ ਪਹਿਲੋਂ ਵੀ ਮੀਂਹ ਪਏ ਸੀਗੇ, ਪਰ ਜੋ ਬਾਰਿਸ਼ ਅੱਜ ਹੋ ਰਹੀ ਹੈ, ਪੰਜਾਬ ਦੇ ਕਈ ਸੋਲਾਂ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਅੱਜ ਮੀਂਹ ਪੈ ਰਿਹਾ ਹੈ। ਇਸੇ ਦੇ ਨਾਲ ਬਾਰਿਸ਼ ਹੋਈ ਹੈ ਸਰਬਜੀਤ ਜੀ ਚੰਡੀਗੜ੍ਹ ਦੇ ਵਿੱਚ।
ਬਿਲਕੁਲ ਜੀ, ਪੰਜਾਬ ਤੇ ਹਰਿਆਣਾ ਦੀ ਰਾਜਧਾਨੀ 'ਚ ਅੱਜ ਬਾਰਿਸ਼ ਹੋਈ ਹੈ ਔਰ ਚੰਡੀਗੜ੍ਹ ਦਾ ਬਦਹਾਲ ਹੋ ਚੁੱਕਿਆ ਹੋਇਆ।
ਚੰਡੀਗੜ੍ਹ ਜੀ। ਬਿਲਕੁਲ ਇਹੀ ਗੱਲ ਮੈਂ ਕਰਨੀ ਚਾਹੁੰਦਾ ਸੀਗਾ ਕਿ ਆਪਾਂ ਇਸ ਵਿਸ਼ੇ ਨੂੰ Political Hub ਦੇ ਵਿੱਚ ਕਿਉਂ ਡਿਸਕਸ ਕਰ ਰਹੇ ਹਾਂ, ਕਿਉਂਕਿ ਰਾਜਨੀਤੀ ਦਾ ਨਤੀਜਾ।
ਚੰਡੀਗੜ੍ਹ ਸ਼ਿਕਾਰ ਹੋ ਗਿਆ ਉਹਦਾ।
ਬਿਲਕੁਲ।
ਸਮਾਰਟ ਸਿਟੀ
ਸਮਾਰਟ ਸਿਟੀ ਔਰ
ਔਰ ਸਮਾਰਟ ਸਿਟੀ ਦੇ ਵਿੱਚ ਅੱਜ ਚੰਡੀਗੜ੍ਹ ਪੁਲਿਸ ਦੀ ਹੀ ਆਪਣੇ ਫੇਸਬੁੱਕ ਤੇ ਐਡਵਾਈਜ਼ਰੀ ਹੈ ਕਿ ਕਈ ਸੜਕਾਂ ਜਿਹੜੀਆਂ ਨੇ ਉਹ ਬੈਠ ਗਈਆਂ ਨੇ, ਖੱਡੇ ਬਣ ਗਏ ਨੇ।
ਜੀ। ਹੂੰ ਹੂੰ
ਹਾਲਾਂਕਿ ਇਹ ਪਹਿਲੀ ਬਾਰਿਸ਼ ਹੈ ਔਰ ਲੋਕਾਂ ਨੂੰ ਚੇਤਾਵਨੀ ਦੇਣੀ ਚੰਡੀਗੜ੍ਹ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੋਈ ਹੈ ਸਵੇਰ ਤੋਂ।
ਜੀ, ਚੰਗੀ ਗੱਲ ਹੈ ਅਗਰ ਪੁਲਿਸ ਇਸ ਹਿਸਾਬ ਦੇ ਨਾਲ ਆਪਣਾ ਕੰਮ ਕਰ ਰਹੀ ਹੈ ਕਿ ਦੁਰਘਟਨਾਵਾਂ ਨਾ ਹੋਣ ਤਾਂ ਚੰਗੀ ਗੱਲ ਹੈ।
ਬਿਲਕੁਲ ਜੀ, ਚੰਗੀ ਗੱਲ ਤਾਂ ਹੈ, ਪਰ ਦੇਖੋ ਸਮਾਰਟ ਸਿਟੀ ਔਰ ਦੋ ਸੂਬਿਆਂ ਦੀ ਰਾਜਧਾਨੀ ਦਾ ਹਾਲ, ਇੱਕ ਛੋਟੀ ਜਿਹੀ ਮੁੱਠੀ ਜਿੰਨਾ ਸ਼ਹਿਰ ਵੀ ਅਗਰ ਯੂਨੀਅਨ ਟੈਰੀਟਰੀ ਔਰ ਇੱਕ ਛੋਟਾ ਜਿਹਾ ਸ਼ਹਿਰ ਵੀ ਇਹ ਸੰਭਾਲ ਨਹੀਂ ਸਕਦੇ ਤੇ ਗੱਲਾਂ ਵੱਡੀਆਂ ਵੱਡੀਆਂ ਕਰਨ ਦਾ ਕੋਈ ਫਾਇਦਾ ਨਹੀਂ।
ਹੂੰ ਯੂਨੀਅਨ ਟੈਰੀਟਰੀ ਹੂੰ
ਚੰਡੀਗੜ੍ਹ ਦਾ ਅੱਜ ਇਹ ਹਾਲ ਹੈ। ਮੈਂ ਵੀ ਸਵੇਰੇ ਚੰਡੀਗੜ੍ਹ ਗਿਆ ਸੀ ਕਿਸੇ ਕੰਮ ਤੋਂ, ਤਾਂ ਮੈਨੂੰ ਪਤਾ ਹੈ, ਮੈਨੂੰ ਇੱਕ ਵਾਰ ਤਾਂ ਉਮੀਦ ਹੀ ਇਹ ਨਹੀਂ ਸੀਗੀ ਕਿ ਮੈਂ ਚੰਡੀਗੜ੍ਹ ਤੋਂ ਵਾਪਸ ਜ਼ੀਰਕਪੁਰ ਐਂਟਰ ਕਰ ਵੀ ਪਾਵਾਂਗਾ ਕਿ ਨਹੀਂ।
ਜੀ, ਅਜਿਹਾ ਅਜਿਹਾ ਕਿਉਂ ਲੱਗਿਆ ਐਸਾ? ਕਿ ਕਿਹੜਾ ਮੰਜ਼ਰ ਤੁਸੀਂ ਵੇਖਿਆ?
ਸੜਕਾਂ ਤੇ ਬੇਸ਼ੁਮਾਰ ਪਾਣੀ ਭਰਿਆ ਹੋਇਆ ਸੀਗਾ।
ਹੂੰ
ਟੂ ਵੀਲਰ ਵਾਲਿਆਂ ਵਾਸਤੇ ਤਾਂ ਨਿਕਲਣਾ ਹੀ ਨਾਮੁਮਕਿਨ ਸੀਗਾ ਤੇ ਹਰ ਚੌਂਕ ਚੌਰਾਹੇ ਤੇ ਪਾਣੀ ਭਰਿਆ ਸੀ, ਟ੍ਰੈਫਿਕ ਸਲੋ ਸੀਗਾ, ਟ੍ਰੈਫਿਕ ਜਾਮ ਸੀਗਾ, ਜਿਹਨੂੰ ਅਸੀਂ ਮਿਸਮੈਨੇਜਮੈਂਟ ਵੀ ਕਹਿ ਸਕਦੇ ਹਾਂ ਬਾਰਿਸ਼ ਕਰਕੇ।
ਠੀਕ ਹੈ। ਹੂੰ ਹੂੰ
ਕਿਉਂ? ਕਿਉਂਕਿ ਕਈ ਜਗ੍ਹਾ ਜਿਹੜੀਆਂ ਸੜਕਾਂ ਬਹੀਆਂ ਨੇ, ਉਹਨਾਂ ਦਾ ਟ੍ਰੈਫਿਕ ਦੂਸਰੀ ਸੜਕਾਂ ਤੇ ਮੋੜ ਦਿੱਤਾ ਗਿਆ ਔਰ ਸਵੇਰੇ ਆਫਿਸ ਟਾਈਮਿੰਗਸ ਦਾ ਟਾਈਮਿੰਗ ਸੀਗਾ,
ਜੀ। ਹੂੰ ਰਸ਼ ਵੀ ਭਾਰੀ ਹੁੰਦਾ।
ਵਾਧੂ ਰਸ਼ ਸੀਗਾ।
ਹੂੰ
ਤੇ ਜਿਸ ਤਰ੍ਹਾਂ ਹੀ ਮੈਂ ਜ਼ੀਰਕਪੁਰ ਐਂਟਰ ਕੀਤਾ, ਚਲੋ ਸਾਡੇ ਲਈ ਤਾਂ ਜ਼ੀਰਕਪੁਰ ਕੋਈ ਨਵੀਂ ਚੀਜ਼ ਨਹੀਂ ਹੈ ਟ੍ਰੈਫਿਕ ਜਾਮ ਜਾਂ ਪਾਣੀ ਭਰਨਾ, ਪਰ ਚੰਡੀਗੜ੍ਹ ਵਰਗੇ ਸਮਾਰਟ ਸਿਟੀ ਜਿਹਦਾ ਇੰਨਾ ਬੁਰਾ ਹਾਲ ਹੁੰਦੇ ਹੋਏ ਦੇਖਣਾ ਇੱਕ ਬੜਾ ਦੁਖਦਾਈ ਹੈ, ਕਿਉਂਕਿ ਮੈਂ ਵੀ ਜੰਮੇ ਪਲੇ ਪੜ੍ਹੇ ਚੰਡੀਗੜ੍ਹ ਹੀ ਹਾਂ, ਅਸੀਂ ਕਦੀ ਇਹੋ ਜਿਹਾ ਹਾਲ ਚੰਡੀਗੜ੍ਹ ਦਾ ਦੇਖਿਆ ਨਹੀਂ ਸੀ।
ਹੂੰ ਜੀ, ਹੂੰ ਹੂੰ ਅੱਛਾ ਸਰਬਜੀਤ ਜੀ, ਵੋਟਾਂ ਤਾਂ ਹੁਣ ਹੋਈਆਂ, ਮੇਅਰ ਵੀ ਹੁਣ ਕੇ ਬਣੇ ਨੇ, ਠੀਕਰਾ ਕਿਹਦੇ ਸਿਰ ਭੰਨੀਏ ਫਿਰ ਆਪਾਂ ਦੋਵੇਂ?
ਬਿਲਕੁਲ ਜੀ, ਬਿਲਕੁਲ ਜੀ। ਦੇਖੋ ਜੀ, ਇਹ ਠੀਕਰਾ ਤਾਂ ਜੀ ਭੰਨਿਆ ਜਾਏ ਤੇ ਮੈਂਬਰ ਆਫ ਪਾਰਲੀਮੈਂਟ ਕਿਰਨ ਖੇਰ ਤੇ ਹੀ ਭੰਨਿਆ ਜਾਏਗਾ, ਕਿਉਂਕਿ ਇੱਥੇ ਐਮਐਲਏ ਤਾਂ ਹੁੰਦਾ ਨਹੀਂ।
ਉਹਨਾਂ ਨੂੰ ਤਾਂ ਅਸੀਂ ਉਹਨਾਂ ਨੂੰ ਅਸੀਂ ਸ਼ੋਜ਼ ਦੇ ਵਿੱਚ ਬਹੁਤ ਦੇਖ ਲੈਂਦੇ ਹਾਂ, ਪਰ ਚੰਡੀਗੜ੍ਹ ਦੇ ਵਿੱਚ ਥੋੜਾ ਘੱਟ ਵੇਖਣ ਨੂੰ ਮਿਲਦਾ।
ਹਾਂਜੀ, ਜਿੰਨਾ ਕੁ ਮੇਕਅਪ ਚਾਂਦ ਚੌਬਨ ਉਹ ਕਰਕੇ ਬਹਿੰਦੇ ਨੇ, ਉਹਦੇ 'ਚ ਥੋੜ੍ਹਾ ਜਿਹਾ ਘੱਟ ਆਪਣਾ ਥੋੜ੍ਹਾ ਜਿਹਾ ਜ਼ੋਰ ਚੰਡੀਗੜ੍ਹ ਦੇ ਮੇਕਅਪ ਤੇ ਵੀ ਕੀਤਾ ਹੁੰਦਾ ਜਾਂ ਭਲਾਈ ਵਾਸਤੇ ਕੀਤਾ ਹੁੰਦਾ ਤੇ ਸ਼ਾਇਦ ਚੰਡੀਗੜ੍ਹ ਦੇ ਵਾਸੀਆਂ ਨੂੰ ਇਹ ਦਿਨ ਨਾ ਦੇਖਣੇ ਪੈਂਦੇ।
ਹੂੰ ਜੀ।
ਉਹਨਾਂ ਨੇ ਮਤਲਬ ਚੰਡੀਗੜ੍ਹ ਵੱਲ ਤਾਂ ਦੇਖਿਆ ਹੀ ਨਹੀਂ ਕਦੀ, ਸਿਰਫ ਓਵਰ ਸਪੀਡ ਕੈਮਰੇ ਲਗਾ ਦਿੱਤੇ ਗਏ ਤੇ ਜਿਹੜੀਆਂ ਰੈੱਡ ਲਾਈਟਾਂ ਸਿਗਨਲ ਨੇ ਉਹ ਪਹਿਲੇ ਦਸ ਫੁੱਟ ਦੇ ਹੁੰਦੇ ਸੀ, ਹੁਣ ਉਹ ਬਾਰਾਂ ਦੇ ਹਾਈਟ ਚਕਾ ਕੇ ਬਾਰਾਂ ਦੇ ਕਰਾਤੇ।
ਹੂੰ ਜੀ, ਹੂੰ ਜੀ।
ਇਹ ਸਮਾਰਟ ਸਿਟੀ ਬਣਵਾਈ ਉਹਨਾਂ ਨੇ ਬਸ।
ਹੂੰ
ਸੜਕਾਂ ਦੀ ਜੋ ਕੁਆਲਿਟੀ ਹੈ ਉਹ ਇਸ ਬਾਰਿਸ਼ ਨੇ ਸਾਰਾ ਭੇਦ ਖੋਲ ਕੇ ਸਾਹਮਣੇ ਰੱਖ ਦਿੱਤਾ, ਕਿਉਂਕਿ ਦਸ ਸਾਲ ਮੈਂਬਰ ਆਫ ਪਾਰਲੀਮੈਂਟ ਉਹੀ ਰਹੇ ਨੇ।
ਜੀ, ਹੂੰ ਜੀ,
ਇਹ ਤਾਂ ਹੁਣ ਮੈਂਬਰ ਆਫ ਪਾਰਲੀਮੈਂਟ ਮਨੀਸ਼ ਤਿਵਾੜੀ ਬਣੇ ਨੇ, ਪਰ ਗੱਲ ਤਾਂ ਇਹ ਹੈ ਜੀ, ਪਿੱਛੋਂ ਜੋ ਚੀਜ਼ ਆਂਦੀ ਰਹੀ ਹੈ, ਕੰਮ ਨਹੀਂ ਹੁੰਦੇ ਰਹੇ, ਉਹਦਾ ਬਦਹਾਲੀ ਅੱਜ ਦੇਖਣੀ ਪਈ।
ਬਦਲੇ ਨੇ ਜੀ, ਹੂੰ ਹੂੰ ਬਿਲਕੁਲ ਸਰਬਜੀਤ ਜੀ, ਦਸ ਸਾਲ ਬਹੁਤ ਹੁੰਦੇ ਆ ਕੰਮ ਕਰਨ ਦੇ ਲਈ।
ਬਿਲਕੁਲ ਜੀ,
ਦਸ ਸਾਲ 'ਚ ਕਈ ਵਾਰੀ ਨਾਲਿਆਂ ਦੀ ਸਫਾਈ ਹੋ ਜਾਂਦੀ ਹੈ। ਦਸ ਸਾਲ ਦੇ ਵਿੱਚ ਤੁਸੀਂ ਜਿਵੇਂ ਤੁਸੀਂ ਕਿਹਾ ਕਿ ਮਿਸਮੈਨੇਜਮੈਂਟ ਵੇਖੀ ਹੈ, ਉਹਦਾ ਤੁਸੀਂ ਹੱਲ ਕਰ ਸਕਦੇ ਹੋ।
ਬਿਲਕੁਲ। ਚੱਕਰ ਹੈ ਜੀ, ਨੀਅਤ ਦੀ ਜ਼ਰੂਰਤ ਹੈ।
ਹੂੰ
ਗੱਲ ਤਾਂ ਨੀਅਤ ਤੇ ਆ ਜਾਂਦੀ ਹੈ ਨਾ।
ਜੀ,
ਤੁਹਾਡੇ ਆਪਣੇ ਘਰ ਹਲਕਾ ਜਿਹਾ ਵੀ ਪਾਣੀ ਭਰ ਜੇ, ਤੁਸੀਂ ਦਸ ਉਪਾਅ ਕਰ ਲੈਂਦੇ ਹੋ, ਪੰਪ ਸੈੱਟ ਲਗਾ ਦਿੰਦੇ ਹੋ, ਕੁਝ ਵੀ ਲਗਾ ਦਿੰਦੇ ਹੋ ਕਿ ਬਈ ਹਾਏ ਮੇਰੀ ਕੋਠੀ ਖਰਾਬ ਨਾ ਹੋ ਜਾਏ।
ਬਿਲਕੁਲ। ਹੂੰ
ਤੋ ਤਾਂ ਚੰਡੀਗੜ੍ਹ ਦਾ ਨਸ ਮਾਰ ਕੇ ਰੱਖ ਦਿੱਤਾ ਸਾਰਾ। ਪੜ੍ਹੇ ਲਿਖਿਆਂ ਦਾ ਸ਼ਹਿਰ ਤੁਸੀਂ ਤਾਂ ਉਹ ਬਣਾ ਤੇ, ਮਤਲਬ ਜਿਹਨੂੰ ਕਹਿੰਦੇ ਤੁਸੀਂ ਕਿਸੇ ਪਿੰਡ 'ਚ ਵੜ ਜਾਓ, ਉਹਦੇ 'ਚ ਨਹੀਂ ਇੰਨਾ ਪਾਣੀ ਖੜਾ ਹੋਣਾ ਜਿੰਨਾ 'ਚ ਚੰਡੀਗੜ੍ਹ 'ਚ ਪਾਣੀ ਖੜਾ।
ਬਿਲਕੁਲ ਸਰਬਜੀਤ ਜੀ, ਵਾਕਈ ਪਿੰਡਾਂ ਦੇ ਵਿੱਚ ਪਾਣੀ ਨਹੀਂ ਖੜਦਾ ਅੱਜ ਕੱਲ੍ਹ।
ਦੇਖ ਲਓ।
ਪਿੰਡਾਂ ਦੇ ਵਿੱਚ ਸੜਕਾਂ ਪੱਕੀਆਂ ਨੇ, ਕਿਤੇ ਇੰਟਰਲੋਕ ਟਾਈਲਸ ਲੱਗੀਆਂ, ਕਿਤੇ ਪੁਰਾਣੀਆਂ ਲੁੱਕ ਵਾਲੀਆਂ ਸੜਕਾਂ ਨੇ, ਪਰ ਪਿੰਡਾਂ ਦੇ ਵਿੱਚ ਪਾਣੀ ਖੜਨ ਦੇ ਜੋ ਤਸਵੀਰਾਂ ਨੇ ਉਹ ਅੱਜ ਕੱਲ੍ਹ ਬਹੁਤ ਘੱਟ ਵੇਖਣ ਨੂੰ ਮਿਲਦੀਆਂ ਨੇ।
ਬਿਲਕੁਲ ਜੀ, ਬਿਲਕੁਲ। ਐਕਚੁਅਲੀ ਚੱਕਰ ਇਹ ਹੈ ਜੀ, ਚੰਡੀਗੜ੍ਹ ਨੂੰ ਸਿਆਸੀ ਜਿਹੜੇ ਬੰਦੇ ਨੇ ਉਹਨਾਂ ਨੇ ਖਾ ਲਿਆ।
ਉਹ ਸੜਕਾਂ ਵੀ ਹਜਮ ਕਰ ਗਏ। ਉਹ ਕੁਆਲਿਟੀ ਆਫ ਵਰਕ ਜੋ ਚੰਡੀਗੜ੍ਹ 'ਚ ਪਹਿਲੇ ਹੁੰਦਾ ਸੀਗਾ, ਉਹ ਸਿਰਫ ਹੁਣ ਕਾਗਜ਼ਾਂ 'ਚ ਹੁੰਦਾ, ਉਹ ਰਿਐਲਿਟੀ 'ਚ ਨਹੀਂ ਹੁੰਦਾ।
ਹੂੰ ਜੀ,
ਹੁਣ ਟ੍ਰੈਫਿਕ ਪੁਲਿਸ ਵੀ ਇੰਨੀ ਭਾਰੀ ਬਾਰਿਸ਼ 'ਚ ਕਿੰਨਾ ਕੁ ਮੈਨੇਜ ਕਰ ਲੇਗੀ?
ਬਿਲਕੁਲ। ਅੱਛਾ, ਟ੍ਰੈਫਿਕ ਨੂੰ ਤਾਂ ਉਹ ਮੈਨੇਜ ਕਰ ਸਕਦੇ ਆ, ਪਰ ਜਿਹੜੇ ਸੜਕਾਂ ਧੱਸ ਗਈਆਂ ਨੇ, ਜਿਹੜੇ ਖੱਡੇ ਪੈ ਗਏ ਨੇ, ਔਰ ਕਿਆ ਕਿਆ ਤਸਵੀਰਾਂ, ਮੈਂ ਤਾਂ ਕਹਿੰਦਾ ਵੀ ਇੱਕ ਵਾਰੀ ਤਸਵੀਰਾਂ ਜ਼ਰੂਰ ਵਿਖਾਈਆਂ ਜਾਣ ਸਕਰੀਨ ਦੇ ਉੱਪਰ ਦਰਸ਼ਕਾਂ ਨੂੰ ਜਿਨ੍ਹਾਂ ਦੀ ਅਸੀਂ ਗੱਲ ਕਰ ਰਹੇ ਹਾਂ, ਕਿ ਕਿਸ ਪ੍ਰਕਾਰ ਦੇ ਨਾਲ ਸੜਕਾਂ ਟੁੱਟ ਭੰਨ ਗਈਆਂ ਨੇ ਸਿਰਫ ਪਹਿਲੇ ਬਾਰਿਸ਼ ਦੇ ਨਾਲ, ਔਰ ਕੁਛ ਕੁ ਘੰਟੇ ਮੀਂਹ ਪਿਆ ਜੀ,
ਬਿਲਕੁਲ ਜੀ, ਬਿਲਕੁਲ ਜੀ। ਅਗਰ ਇਹੀ ਬਾਰਿਸ਼ ਤਿੰਨ ਦਿਨ ਲਗਾਤਾਰ ਪਈ, ਮੈਨੂੰ ਤਾਂ ਲੱਗਦਾ ਚੰਡੀਗੜ੍ਹ ਕਿਧਰੇ ਪੂਰਾ ਹੀ ਇਹਨਾਂ ਨੂੰ ਲੋਕਡਾਊਨ ਨਾ ਚੰਡੀਗੜ੍ਹ ਲਗਾਉਣਾ ਪੈ ਜਾਏ ਕਿ ਹਰ ਚੋਰ ਚੌਂਕ ਚੌਰਾਹੇ ਤੇ ਗੱਡੀਆਂ ਧਸੀਆਂ ਹੋਣਗੀਆਂ।
ਝੜੀ ਲੱਗ ਗਈ। ਹੂੰ
ਜਿਸ ਤਰ੍ਹਾਂ ਤੁਸੀਂ ਅਸੀਂ ਹੋਰ ਵੀ ਸ਼ਹਿਰਾਂ ਦੇ ਸੂਬਿਆਂ ਦੀ ਤਸਵੀਰਾਂ ਦੇਖਦੇ ਪਏ ਹਾਂ ਕਿ ਅੱਠ ਅੱਠ ਨੌ ਨੌ ਫੁੱਟ ਸੜਕ ਧੱਸ ਗਈ ਤੇ ਖੱਡੇ ਬਣ ਗਏ ਨੇ।
ਬਿਲਕੁਲ। ਦਿੱਲੀ ਦੀਆਂ ਤਸਵੀਰਾਂ ਵੇਖੀਆਂ, ਗੰਗਾ ਦੀਆਂ ਤਸਵੀਰਾਂ ਵੇਖੀਆਂ, ਅਯੋਧਿਆ ਦੀਆਂ ਵੇਖੀਆਂ।
ਬਿਲਕੁਲ ਜੀ, ਅਯੋਧਿਆ ਦੀਆਂ ਦੇਖੀਆਂ ਤੇ ਚੰਡੀਗੜ੍ਹ ਵੀ ਸਾਡਾ ਕੋਈ ਪਿੱਛੇ ਨਹੀਂ ਰਿਹਾ ਜੀ, ਉਹਨਾਂ ਦੇ ਮੁਕਾਬਲੇ ਆ ਗਿਆ।
ਹੂੰ
ਉਹਨਾਂ ਦੇ ਮੁਕਾਬਲੇ ਸਾਡੀ ਚੰਡੀਗੜ੍ਹ ਜਿਹੜਾ ਸਮਾਰਟ ਸਿਟੀ ਹੈਗਾ ਹੈ, ਉਸ ਮੁਕਾਬਲੇ ਆ ਗਿਆ ਕਿ ਮੇਰੀਆਂ ਸੜਕਾਂ ਪਿੱਛੇ ਕਿਸ ਤਰ੍ਹਾਂ ਰਹਿ ਸਕਦੀਆਂ ਟੁੱਟਣ ਤੋਂ।
ਅੱਛਾ, ਦਿੱਲੀ ਦੇ ਵਿੱਚ ਤਾਂ ਚਲੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦੇ ਸਿਰ ਠੀਕਰਾ ਭੰਨਿਆ ਗਿਆ।
ਬਿਲਕੁਲ ਜੀ।
ਚੰਡੀਗੜ੍ਹ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ।
ਗੱਲ ਪ੍ਰਦੀਪ ਜੀ ਉਹੀ ਆ ਜਾਂਦੀ ਹੈ ਨਾ, ਹੁਣ ਸਿਆਸੀ ਜਿਹੜਾ ਉਹ ਹੈਗਾ ਖੇਲ ਸ਼ੁਰੂ ਹੋਏਗਾ ਕਿ ਕਾਂਗਰਸ ਹੁਣ ਸੱਤਾ 'ਚ ਹੈ, ਉਹਨੇ ਕੀ ਕੀਤਾ, ਉਹਨੇ ਕੀ ਨਹੀਂ ਕਰਾਇਆ, ਹੁਣ ਇਹ ਕੁਐਸਚਨ ਬੋਲੇ ਜਾਣਗੇ, ਪਰ ਇਹ ਨਹੀਂ ਦੱਸਿਆ ਜਾਊਗਾ ਕਿ ਦਸ ਸਾਲ ਜਦ ਅਸੀਂ ਸੀਗੇ ਅਸੀਂ ਕੀ ਕਰਿਆ।
ਹੂੰ ਜੀ, ਹੂੰ ਹੂੰ ਇਹ ਤਾਂ ਹੁਣ ਸਵਾਲ ਨਗਰ ਨਿਗਮ ਚੰਡੀਗੜ੍ਹ ਤੇ ਵੀ ਬਣਦੇ ਆ ਕਿ ਐਸੀਆਂ ਕੈਸੀਆਂ ਤੁਸੀਂ ਸੜਕਾਂ ਬਣਾਈਆਂ, ਐਸਾ ਕੈਸਾ ਮਟੀਰੀਅਲ ਤੁਸੀਂ ਪਾਇਆ ਕਿ ਪਹਿਲੇ ਮੀਂਹ ਦੇ ਨਾਲ ਹੀ ਝੜ ਗਿਆ।
ਬਿਲਕੁਲ ਜੀ। ਦੇਖੋ, quality of engineers, quality of supervisors ਇੱਥੋਂ ਪਤਾ ਲੱਗਦੀ ਹੈ ਕਿ ਅਫਸਰ ਦਫ਼ਤਰ ਜਿਹੜੇ ਬੈਠੇ ਨੇ ਉਹ ਸਿਰਫ ਅੰਦਰ ਫਾਈਲਾਂ ਸਾਈਨ ਕਰਨ ਵਾਸਤੇ ਬੈਠੇ ਨੇ, ਉਹ ਕੁਆਲਿਟੀ ਚੈੱਕ ਨਹੀਂ ਕਰਦੇ।
ਹੂੰ ਹੂੰ ਹੂੰ
ਇਹੀ ਆਪਣੀ ਕੋਠੀ ਬਣਦੀ ਹੋਵੇ ਤਾਂ ਸਾਰੀ ਦਿਹਾੜੀ ਉਹ ਧੁੱਪੇ ਵੀ ਖੜੇ ਰਹਿਣਗੇ, ਦੇਣਗੇ।
ਡਿਊਟੀ ਉੱਥੇ ਦੇਣਗੇ
ਬਟ ਜਿਹਦੇ ਪਬਲਿਕ ਦਾ ਕੰਮ ਹੈਗਾ, ਇੱਥੋਂ ਤਾਂ ਅਫਸਰਾਂ ਦੇ ਉੱਪਰ ਅਫਸਰ ਸਸਪੈਂਡ ਹੋਣੇ ਚਾਹੀਦੇ ਨੇ ਸਿੱਧਾ ਸਿੱਧਾ ਕਿ ਇਹ ਕੀ ਕੁਆਲਿਟੀ ਦੇ ਠੇਕੇਦਾਰ ਨੇ ਕੰਮ ਕਰਿਆ, ਤੁਸੀਂ ਕੀ ਚੈੱਕ ਕਰਿਆ।
ਜੀ। ਦੇਖੋ ਸਰਬਜੀਤ ਜੀ, ਚੰਡੀਗੜ੍ਹ ਦੇ ਹਮੇਸ਼ਾ ਹੀ ਦੁਨੀਆ ਦੇ ਅੱਗੇ ਐਗਜ਼ਾਮਪਲ ਸੈੱਟ ਕੀਤੀ ਹੈ,
City Beautiful ਹੈ ਜੀ, ਹੁਣ city beautiful with city of ਗੱਡਾਸ ਵੀ ਕਰ ਦੇਣਾ ਚਾਹੀਦਾ।
ਤੇ ਉਮੀਦ ਕਰਦੇ ਹਾਂ ਕਿ ਐਗਜ਼ਾਮਪਲ ਇੱਕ ਹੋਰ ਸੈੱਟ ਹੋਵੇ ਕਿ ਜਿਨ੍ਹਾਂ ਦੀ ਅਣਗਹਿਲੀ ਹੈ ਉਹਨਾਂ ਦੀ ਸਾਹਮਣੇ ਆਵੇ, ਪ੍ਰੋਪਰ ਇਨਵੈਸਟੀਗੇਸ਼ਨ ਹੋਵੇ, ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਜਿਹੜੇ ਨਾਮ ਆਉਣ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਤੇ ਉਹਨਾਂ ਤੋਂ ਸਵਾਲ ਪੁੱਛੇ ਜਾਣ।
ਬਿਲਕੁਲ ਜੀ, ਬਿਲਕੁਲ। ਉਹ ਠੇਕੇਦਾਰਾਂ ਤੋਂ ਪੈਸੇ ਵਾਪਸ ਵਸੂਲੇ ਜਾਣ ਜਾਂ ਉਹ ਠੇਕੇਦਾਰ ਦੇ ਸਿਰ ਤੇ ਖੜ੍ਹ ਕੇ ਪੈਨਲਟੀ ਲਗਾ ਕੇ ਦੁਬਾਰਾ ਰਿਪੇਅਰ ਕਰਾਏ ਜਾਣ ਕਿ ਅਗਰ ਇਹ ਹੁਣ ਟੁੱਟ ਗਈ ਦਸ ਸਾਲ ਤੇ ਤੂੰ ਦਸ ਸਾਲ ਦੀ ਗਾਰੰਟੀ ਦੇਣੀ ਦੇਣੀ ਹੈ।
ਬਿਲਕੁਲ। ਹੂੰ ਜੀ, ਬਿਲਕੁਲ।
ਚਲੋ ਕੁਦਰਤੀ ਆਫਤ ਇੱਕ ਅਸੀਂ ਕਹਿੰਦੇ ਹਾਂ ਅਲੱਗ ਚੀਜ਼ ਹੈ, ਪਰ ਇੱਕ ਛੋਟੀ ਜਿਹੀ ਬਾਰਿਸ਼ ਕੁਦਰਤੀ ਆਫਤ ਕਿੱਥੋਂ ਹੋ ਗਈ?
ਹੂੰ ਜੀ।
ਇਹ ਤਾਂ ਨਾਰਮਲ ਹੀ ਹੈ ਜੀ, ਕੋਈ ਇਹ ਤਾਂ ਹੈ ਨਹੀਂ ਕਿ ਹਰ ਰੋਜ਼ ਹੀ ਬਾਰਿਸ਼ਾਂ ਇੱਥੇ ਪੈਂਦੀਆਂ ਨੇ।
ਹੂੰ ਬਿਲਕੁਲ।
ਤੇ ਪ੍ਰਦੀਪ ਜੀ, ਸਵੇਰੇ ਹੀ ਜਿਹੜੀ ਐਡਵਾਈਜ਼ਰੀ ਆਈ ਸੀ ਚੰਡੀਗੜ੍ਹ ਟ੍ਰੈਫਿਕ ਪੁਲਿਸ ਵੱਲੋਂ ਕਿ ਚਾਲੀ, ਇਕਤਾਲੀ, ਬਵੰਜਾ, ਤਰਵੰਜਾ ਜਿਹੜਾ ਇਹ ਰਾਊਂਡ ਅਬਾਊਟ ਹੈਗਾ, ਇੱਥੇ ਸੜਕ ਧੱਸ ਗਈ ਵੀ ਉੱਥੋਂ ਸਾਰਾ ਟ੍ਰੈਫਿਕ ਡਾਇਵਰਟ ਕੀਤਾ ਗਿਆ ਤੇ ਉੱਥੇ ਬੈਰੀਕੇਡ ਵੀ ਛੋਟੇ ਛੋਟੇ ਲਗਾਏ ਗਏ ਕਿ ਕੋਈ ਗੱਡੀ ਵਿੱਚ ਫਸ ਨਾ ਜਾਏ ਜਾਂ ਐਕਸੀਡੈਂਟ ਨਾ ਕੋਈ ਹੋ ਜਾਏ।
ਜੀ ਜੀ, ਹੂੰ ਚਲੋ ਇਹ ਕੰਮ ਚੰਗਾ ਕੀਤਾ ਵੀ ਰੋਕ ਦਿੱਤਾ ਪਹਿਲਾਂ ਹੀ, ਇਨਫੋਰਮੇਸ਼ਨ ਦੇ ਦਿੱਤੀ ਹੈ ਲੋਕਾਂ ਨੂੰ।
ਹਾਂਜੀ, ਚੰਡੀਗੜ੍ਹ ਟ੍ਰੈਫਿਕ ਪੁਲਿਸ ਦੀ ਇਹ ਮੁਸਤੈਦੀ ਦੇਖਣ ਨੂੰ ਜ਼ਰੂਰ ਮਿਲੀ ਕਿ ਉਹਨਾਂ ਨੇ ਭਾਰੀ ਮੀਂਹ ਦੇ ਵਿੱਚ ਵੀ ਟ੍ਰੈਫਿਕ ਜਿਹੜਾ ਹੈਗਾ ਹੈ ਕਿ ਟਾਈਮ ਸਿਰ ਡਾਇਵਰਟ ਕਰਾ ਤਿਆ, ਕੋਈ ਹਾਦਸਾ ਨਹੀਂ ਹੋਣ ਦਿੱਤਾ।
ਹੂੰ ਜੀ।
ਦੂਜੀ ਗੱਲ ਜੀ, ਰੇਲਵੇ ਸਟੇਸ਼ਨ ਜਿਹੜਾ ਕਿ ਕਹਿੰਦੇ ਨੇ ਸਮਾਰਟ ਸਿਟੀ ਦਾ ਟੌਪ ਦਾ ਰੇਲਵੇ ਸਟੇਸ਼ਨ ਬਣ ਰਿਹਾ, ਪਰ ਉਹਨੂੰ ਜਾਣ ਵਾਲੀ ਸੜਕ ਪਿੰਡ ਦਰਿਆ ਦਰਿਆ ਪੈਂਦਾ, ਉਹ ਸੜਕ ਬੈਠ ਗਈ ਸਾਰੀ।
ਜੀ, ਹੂੰ ਠੀਕ ਹੈ।
ਤੇ ਉਹੀ ਗੱਲ ਆ ਜਾਂਦੀ ਹੈ ਕਿ ਇਹ ਫਿਰ ਸਮਾਰਟ ਸਿਟੀ ਕਿਸ ਚੀਜ਼ ਦੀਆਂ, ਇਹ ਕਿਸ ਤੇ ਪੈਸਾ ਲੱਗਦਾ, ਕਿੱਥੇ ਲੱਗਦਾ ਪੈਸਾ, ਜਦ ਇਹ ਸਾਰਾ ਕੁਝ ਇੱਕ ਸ਼ਹਿਰ ਦਾ ਇਹ ਹਾਲ ਹੋ ਜਾਣਾ।
ਹੂੰ ਜੀ।
ਹੁਣ ਤੁਸੀਂ ਦੇਖ ਲਓ, ਅਸੀਂ ਚਲੋ ਜ਼ੀਰਕਪੁਰ ਤਾਂ ਮੰਨਦੇ ਹੀ ਹਾਂ ਕਿ ਇਹ ਹਾਲ ਹੈਗਾ ਹੀ ਹੈਗਾ,
ਜ਼ੀਰਕਪੁਰ ਤਾਂ ਹੁਣ ਵੈਸੇ ਵੀ ਕਾਟੋ ਕਲੇਸ਼ ਛੇੜੇ ਚੁੱਕਿਆ ਹੈ ਨਗਰ ਕੌਂਸਲ ਦੇ ਵਿੱਚ।
ਛਿੜੀ ਚੁੱਕਿਆ ਜੀ, ਬਿਲਕੁਲ ਜੀ। ਪਰ ਚੰਡੀਗੜ੍ਹ ਤੁਸੀਂ ਦੇਖੋ, ਪੜ੍ਹੇ ਲਿਖਿਆਂ ਦਾ ਸ਼ਹਿਰ, ਜਿੱਥੇ ਸਾਰਾ ਅਮਲੀ ਜਾਮਾ ਬੈਠਾ ਹੈ, ਡੀਸੀ ਬੈਠੇ ਹੈ, ਚੀਫ ਇੰਜੀਨੀਅਰ ਬੈਠੇ ਹੈ, ਜਿੱਥੇ ਹੋਮ ਸੈਕਟਰੀ ਬੈਠੇ ਹੈ, ਚੰਡੀਗੜ੍ਹ ਐਡਮਿਨਿਸਟ੍ਰੇਟਰ ਬੈਠੇ ਹੈ, ਗਵਰਨਰ ਬੈਠੇ ਹੈ।
ਜੀ, ਬਿਲਕੁਲ।
ਹੁਣ ਇਹ ਸਾਰਿਆਂ ਨੂੰ ਸੜਕਾਂ ਤੇ ਉੱਥੇ ਨਿਕਲਣਾ ਚਾਹੀਦਾ, ਦੇਖਣਾ ਚਾਹੀਦਾ, ਕਿਉਂਕਿ ਲੋਕੀ ਸਵੇਰੇ ਇੰਨੇ ਪਰੇਸ਼ਾਨ ਸੀ ਆਫਿਸ ਜਾਣ ਵਾਲੇ।
ਹੂੰ ਜੀ।
ਇੱਕ ਵਾਰੀ ਮੈਨੂੰ ਖੁਦ ਲੱਗਿਆ ਕਿ ਮੈਂ ਕੀ ਬਾਰਾਂ ਵਜੇ ਤੱਕ ਜੀਰਕ ਚੰਡੀਗੜ੍ਹ ਤੋਂ ਨਿਕਲ ਪਾਵਾਂਗਾ ਕਿ ਨਹੀਂ। ਸਵੇਰੇ ਸਾਢੇ ਨੌ ਦਾ ਫਸਿਆ ਹੋਇਆ ਮੈਂ, ਸਾਢੇ ਦਸ, ਇੱਕ ਘੰਟਾ ਮੈਨੂੰ ਲੱਗਿਆ ਸਿਰਫ ਚੌਂਤੀ ਸੈਕਟਰ ਤੋਂ ਜ਼ੀਰਕਪੁਰ ਐਂਟਰ ਕਰਨ ਕਰਨ ਦਾ।
ਬਿਲਕੁਲ।
ਤੇ ਇਹ ਹਾਲ ਹੋ ਚੁੱਕਿਆ ਹੈ ਚੰਡੀਗੜ੍ਹ ਦਾ ਜੀ। ਮਤਲਬ ਲੋਕਾਂ ਨੂੰ ਇਹੀ ਐਡਵਾਈਜ਼ਰੀ ਹੈ ਕਿ ਸੋਚ ਸਮਝ ਕੇ ਗੱਡੀ ਚਲਾਓ, ਇਹ ਨਾ ਸੋਚੋ ਕਿ ਪਾਣੀ ਭਰਿਆ ਤੇ ਗੱਡੀ ਮੈਂ ਕਿਨਾਰੇ ਕਿਨਾਰੇ ਕੱਢ ਲਾਂ, ਨਹੀਂ, ਸੜਕ ਸਾਰੀ ਕਿਨਾਰਿਆਂ ਤੋਂ ਹੀ ਬੈਠੀ ਹੈ।
ਬਿਲਕੁਲ। ਤਾਂ ਜਿਵੇਂ ਕਿ ਆਪਾਂ ਗੱਲ ਕਰ ਰਹੇ ਸੀ ਕਿ ਰਾਜਨੀਤੀ ਰਾਜਨੀਤੀ ਦੇ ਨਤੀਜੇ ਦੇਖਣ ਨੂੰ ਮਿਲ ਰਹੇ ਨੇ।
ਬਿਲਕੁਲ ਜੀ,
ਜਲੰਧਰ ਜ਼ਿਮਨੀ ਚੋਣਾਂ ਹੋਣੀਆਂ, ਗੁਰਦਾਸਪੁਰ ਦੇ ਵਿੱਚ ਹੋਣੀਆਂ ਨੇ, ਹੋਰ ਬਹੁਤ ਸਾਰੇ ਇਲਾਕੇ ਨੇ ਜਿੱਥੇ ਹੋਣੀਆਂ ਨੇ।
ਬਿਲਕੁਲ ਜੀ,
ਉੱਥੇ ਦੇ ਲੋਕਾਂ ਲਈ ਵੀ ਇਹ ਇੱਕ ਸਬਕ ਹੈ।
ਬਿਲਕੁਲ ਜੀ। ਇਹ ਸਭ ਕੁਝ ਦੇਖ ਕੇ ਲੋਕੀ ਵੋਟ ਜ਼ਰੂਰ ਪਾਣ, ਇਹ ਚੀਜ਼ਾਂ ਦੇਖ ਕੇ ਕਿ ਵੀ ਇਹ ਚੀਜ਼ਾਂ ਤੋਂ ਸਾਨੂੰ ਨਿਜਾਤ ਮਿਲੇਗੀ ਕਿ ਨਹੀਂ ਮਿਲੇਗੀ।
ਹੂੰ
ਅੱਜ ਇੰਨੇ ਹਾਈ ਗ੍ਰੇਡ ਮਸ਼ੀਨਰੀਆਂ, ਕੰਪਿਊਟਰਾਂ ਤੇ ਸੜਕਾਂ ਡਿਜ਼ਾਈਨ ਹੋ ਜਾਂਦੀਆਂ, ਹਰ ਚੀਜ਼ ਸੋਇਲ ਟੈਸਟਿੰਗ ਤੱਕ ਨਾਲ ਦੇ ਨਾਲ ਰਿਪੋਰਟ ਹੋ ਜਾਂਦੀ ਹੈ, ਫਿਰ ਕਿਉਂ ਸੜਕਾਂ ਧੱਸਦੀਆਂ ਨੇ?
ਬਿਲਕੁਲ।
ਚਾਹੇ ਕੋਈ ਵੀ ਸ਼ਹਿਰ ਹੋਵੇ। ਹੁਣ ਚੌਨਾਗਰ, ਜਲੰਧਰ, ਗੁਰਦਾਸਪੁਰ, ਪੰਜਾਬ 'ਚ ਕਈ ਜਗ੍ਹਾ ਹੈਗੀ ਹੈ, ਲੋਕਾਂ ਨੂੰ ਜ਼ਰੂਰ ਸੋਚਣਾ ਚਾਹੀਦਾ।
ਜੀ, ਬਿਲਕੁਲ। ਤਾਂ ਜੀ ਇਸੇ ਦੇ ਨਾਲ ਅੱਜ ਦੇ ਸੈਸ਼ਨ ਨੂੰ ਖਤਮ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਐਪੀਸੋਡ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਚੰਡੀਗੜ੍ਹ ਵਰਗੀ ਸਮਾਰਟ ਸਿਟੀ ਦੇ ਵਿੱਚ ਬਾਰਿਸ਼ ਦਾ ਪਾਣੀ ਇਕੱਠਾ ਹੋ ਜਾਣਾ, ਯਾਨੀ ਕਿ ਨਾਲਿਆਂ ਦੀ ਸਫਾਈ ਨਹੀਂ ਹੋਈ, ਨਿਕਾਸੀ ਦਾ ਪ੍ਰਬੰਧ ਨਹੀਂ ਹੋਇਆ ਔਰ ਅਜਿਹੇ ਦੇ ਵਿੱਚ ਸੜਕਾਂ ਟੁੱਟ ਭੱਜ ਰਹੀਆਂ ਨੇ। ਕਿਸ ਪ੍ਰਕਾਰ ਵੇਖਦੇ ਹੋ ਤੁਸੀਂ ਇਹਨਾਂ ਤਸਵੀਰਾਂ ਨੂੰ ਔਰ ਇਸ ਪੂਰੇ ਮੁੱਦੇ ਨੂੰ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜਲਦ ਹੋਵੇਗੀ ਮੁਲਾਕਾਤ ਨਵੇਂ ਮੁੱਦੇ ਦੇ ਨਾਲ, ਉਦੋਂ ਤੱਕ ਲਈ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Political Hub ਸਿਰਫ Public Guardian News ਤੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।